ਬਾਬਾ ਜੀ, ਕੋਈ ਇਹੋ ਜਿਹਾ ਮੰਤਰ ਦਿਓ ਜਿਹਦੇ ਨਾਲ ਸਾਡਾ ਕੰਮਕਾਰ ਚੱਲ ਪਵੇ। ਸਾਡਾ ਤਾਂ ਕੰਮਕਾਰ ਹੀ ਖੜਾ ਪਿਆ ਹੈ। ਬਾਹਰ ਮੈਂ ਦੇਖਦੀ ਆਂ, ਜਿਹੜੇ ਕੁਛ ਵੀ ਨਹੀਂ ਕਰਦੇ, ਪਤਾ ਨਹੀਂ ਕੀ ਕਰਦੇ ਨੇ, ਉਹਨਾਂ ਘਰੇ ਗੱਡੀਆਂ ਖੜੀਆਂ, ਮੋਟਰਸਾਈਕਲ ਖੜੇ ਨੇ। ਜਿੱਥੇ ਆਖੋਗੇ ਢਾਲਾ ਲਾ ਦਿਆਂਗੀ, ਜਿਹੜਾ ਆਖੋਗੇ ਸਮਾਨ ਮੈਂ ਓਦਾਂ ਹੀ ਕਰ ਲੂੰਗੀ। ਤੇ ਬਾਬਾ ਜੀ, ਕੋਈ ਇਹੋ ਜਿਹੀ ਸਾਡੇ ਤੇ ਮਿਹਰ ਕਰੋ ਵੀ ਸਾਡਾ ਵੀ ਕੰਮਕਾਰ ਚੱਲ ਪਵੇ। ਸਾਡਾ ਤਾਂ ਕੰਮਕਾਰ ਖੜਾ ਹੀ ਪਿਆ। ਨਖੱਤੇ ਕੁਛ ਵੀ ਨਹੀਂ ਕਰਦੇ, ਸਾਰਾ ਦਿਨ ਵਿਹਲੇ ਤਾਸ਼ਾਂ ਖੇਡਦੇ ਨੇ, ਉੱਥੇ ਤੁਰੇ ਫਿਰਦੇ ਨੇ। ਜਾ ਕੇ ਵੇਖ ਲੈ ਉਹਨਾਂ ਦੇ ਘਰੇ ਲੋੜਿਆਂ ਦਾ ਅੰਨ ਧਨ। ਬਾਬਾ ਜੀ, ਹੁਣ ਤੁਹਾਡੇ ਤੇ ਹੀ ਆਸ ਏ, ਜਿਹੜਾ ਕੁਛ ਤੁਸੀਂ ਦੱਸਿਆ ਉਹ ਮੈਂ ਸਾਰਾ ਕੁਛ ਹੀ ਅੱਜ ਲੈ ਆਉਂਗੀ ਸ਼ਾਮ ਨੂੰ। ਲਿਆ ਕੇ ਸ਼ਾਮ ਨੂੰ ਤੇ ਜਿੱਦਾਂ ਤੁਸੀਂ ਆਖੋਗੇ ਮੈਂ ਓਦਾਂ ਹੀ ਢਾਲਾ ਲਾਹ ਦੂੰ। ਮੈਂ ਸਭ ਕੁਛ ਤੁਹਾਡੇ ਤੇ ਆਸ ਲਾ ਕੇ ਆਈ ਸੀ। ਚੰਗਾ ਬਾਬਾ ਜੀ, ਹੁਣ ਮੈਂ ਚੱਲਦੀ ਆਂ ਫਿਰ। ਜਿੱਦਾਂ ਬਾਬੇ ਨੇ ਦੱਸਿਆ ਸਾਰਾ ਕੁਛ ਓਦਾਂ ਹੀ ਲੈ ਲਿਆ, ਸਾਰਾ ਕੁਛ ਪੂਰਾ। ਇੱਧਰ ਵੇਖ ਤੂੰ, ਆ ਔਂਤਰੇ ਪਤਾ ਨੀ ਕੀ ਕਰਦੇ ਨੇ। ਆਵੇ ਗੱਡੀ ਖੜੀ, ਮੋਟਰਸਾਈਕਲ ਖੜਾ, ਸਾਰਾ ਕੁਛ ਖੜਿਆ, ਕਿਤੇ ਪੈਸੇ ਲੱਗੇ ਐਵੇਂ ਨਾ ਜਾਣ ਮੇਰੇ। ਚੱਲ ਕੋਈ ਨੀ, ਵੇਖੀ ਜਾਏਗੀ। ਬਾਬੇ ਨੇ ਤਾਂ ਆਖਿਆ ਸਾਰੀਆਂ ਆਸਾਂ ਪੂਰੀਆਂ ਹੋਣਗੀਆਂ, ਪਰ ਨਿਰਾਸ਼ਾ ਤਾਂ ਨਹੀਂ ਕਰਦਾ। ਕਈ ਵਾਰੀ ਪੂਰੀਆਂ ਵੀ ਹੋ ਜਾਂਦੀਆਂ ਨੇ। ਇਹੋ ਜਿਹੇ ਕੰਮ ਚੱਲ ਵੀ ਤੀਰ ਤੁੱਕੇ ਜਾਂਦੇ ਨੇ, ਚਲਾ ਕੇ ਵੇਖ ਲੈਂਦੇ ਆ। ਚੱਲ ਕੋਈ ਨਾ, ਜੇ ਸਾਡੇ ਘਰੇ ਵੀ ਆ ਗਈ ਤੇ ਬਾਬੇ ਨੂੰ ਹੋਰ ਦਕਸ਼ਨਾ ਦੇਊਂਗੀ ਮੈਂ। ਬਾਬਾ ਜੀ, ਤੇਰੇ ਕੰਮ ਪੂਰਾ ਹੋ ਜਾਏ ਤਾਂ ਮੈਂ ਤੈਨੂੰ ਬਥੇਰਾ ਕੁਛ ਦੇ ਦੂੰਗੀ, ਲੋਕਾਂ ਵਾਂਗੂ ਨਹੀਂ ਕਰਨਾ ਮੈਂ, ਮੈਂ ਤਾਂ ਚੜਾਵਾ ਤੈਨੂੰ ਹੋਰ ਚੜਾ ਦੂੰਗੀ। ਚੱਲ ਕੋਈ ਨਾ, ਕਰਕੇ ਤਾਂ ਵੇਖੀਏ। ਕੋਈ ਨੀ ਆਇਆ ਨੀ ਕੋਈ, ਦਿਸਦਾ ਤਾਂ ਕੋਈ ਨਹੀਂ ਹੋਰ ਤੇ ਪਾਸੇ। ਫਿਰ ਕਰਦੇ ਅੰਦਰ ਚੱਲਾਂ ਦਾ ਵਾਲਾ ਕੋਰੇ ਮਾਰ ਕੇ ਦਾ ਤਾਂ ਉਹਦਾ ਕੰਮ ਦੇ ਤੇ ਕੁਛ ਹੁੰਦਾ ਨਿਬੇੜ ਦੇ। ਬਾਬਾ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ, ਤੂੰ ਸਾਡੀ ਵੀ ਕਰ। ਜਿਵੇਂ ਤੂੰ ਆਖਿਆ ਮੈਂ ਉਵੇਂ ਕਰਤਾ, ਪਰ ਫਰਜ਼ ਹੋ ਗਿਆ। ਭੱਜ ਚੱਲੋ, ਮਾਲਕ ਆਪੇ ਕਾਰਜ ਸਵਾਰੇਗਾ। ਆਪਾਂ ਤਾਂ ਲਾਤਾ ਜੀ ਗੱਡੀ ਤਾਂ ਰੱਬ ਦੇ ਗਈ।
ਆ ਮਾਤਾ ਜੀ ਪਤਾ ਨਹੀਂ ਕਾਹਤੋਂ ਡਰ ਕੇ ਭੱਜੀ ਜਾਂਦੀ ਸੀਗੀ, ਜਿਵੇਂ ਕੋਈ ਗਲਤ ਕਰਮ ਕਰਕੇ ਭੱਜੀ ਜਾਂਦੀ ਹੋਣੀ ਆ। ਚੱਲ ਆਪਾਂ ਕੀ ਲੈਣਾ, ਜੇ ਕੋਈ ਗਲਤ ਕਰਮ ਕਰਦੀ ਹੋਊਗੀ ਤਾਂ ਰੱਬ ਬੈਠਾ ਵੇਖਣ ਵਾਲਾ, ਰੱਬ ਆਪੇ ਸਜ਼ਾ ਦਊਗਾ। ਚਲੋ ਆਪਾਂ ਤਾਂ ਚੱਲੀਏ ਆਪਦੇ ਕੰਮ ਨੂੰ।
ਆ ਗੱਡੀ ਬਾਹਰ ਖੜੀ ਵੇਖਾਂ, ਅੱਜ ਕੱਲ ਜ਼ਮਾਨਾ ਮਾੜਾ ਵਾ, ਹੋਰ ਕਿਤੇ ਕੁਛ ਉਹ ਕਰ ਜਾਣ ਗੱਡੀ ਨੂੰ। ਨਵੀਂ ਗੱਡੀ ਹੈ ਤੇ ਅੱਜ ਕੱਲ ਕੋਈ ਪਤਾ ਨਹੀਂ ਲੱਗਦਾ ਹੈਗਾ। ਖੜੀ ਤਾਂ, ਹਾਏ, ਆ ਕਿੰਦਾ ਬੇੜਾ ਬਹਿ ਗਿਆ ਔਂਤਰੀ ਦਾ, ਕਿਹੜੀ ਜਨਾਨੀ ਦਾ ਭੱਠਾ ਹੀ ਬਹਿ ਜਾਂਦਾ ਔਂਤਰੀ ਦਾ, ਕੁੱਤੀ ਦਾ। ਕਿਹੜਾ ਬੇੜਾ ਬਹਿ ਗਿਆ ਔਂਤਰਾ, ਕੋਈ ਜਰਦਾ ਹੀ ਨੀ ਗਾ। ਨਵੀਂ ਗੱਡੀ ਲਿਆਂਦੀ ਤਾਂ ਹੀ ਲੋਕੀ ਸੜ ਮੱਚ ਗਏ ਨੇ, ਤੇ ਉਦੋਂ ਮੋਟਰਸਾਈਕਲ ਲਿਆਂਦਾ ਤਾਂ ਸੜ ਮੱਚ ਗਏ। ਔਂਤਰਾ ਤੁਹਾਡਾ ਬੇੜਾ ਹੀ ਬਹਿ ਜਾਵੇ ਤੁਹਾਡਾ ਇਹੋ ਜਿਹਿਆਂ ਦਾ। ਜਰਦਾ ਹੀ ਨੀ ਗਾ ਕੋਈ ਕੰਮ ਕਾਰ ਕਿਸੇ ਦਾ ਚੱਲਦਾ ਹੋਵੇ ਤਾਂ, ਤਾਂ ਹੀ ਕਰ ਗਏ ਨੇ ਟੂਣਾ ਪੀਣਾ ਤੇ ਭੱਠਾ ਬਹਿ ਵੀ ਇਹਨਾਂ ਦਾ ਕੰਮ ਕਾਰ ਨਾ ਚੱਲੇ। ਐਵੇਂ ਕਿਸੇ ਦਾ ਕੁਛ ਨੀ ਬਣਦਾ ਗਾ, ਕਰ ਜੋ ਹੋਰ ਕਰ ਜੋ ਕਰਨਾ ਤਾਂ, ਹੋਰ ਕੁਛ ਦੇ ਲੈ ਜਾਓ, ਸਾਡੇ ਤੇ ਸਗੋਂ ਕੰਮ ਹੀ ਆਊਗਾ। ਹੋਰ ਆ ਨੀਤੂ ਦਾ ਡੈਡੀ ਬਾਹਰ ਆਇਆ ਵੇ, ਬਾਹਰ ਕੌਣ ਕੋ ਕਰ ਗਿਆ?
ਅਰੇ ਟੂਣਾ ਕਰ ਗਿਆ ਕੋਈ ਜਣਾ ਆਣ ਕੇ, ਹਨਾ ਤੁਹਾਡਾ ਬੇੜਾ ਹੀ ਬਹਿ ਗਿਆ ਤੁਹਾਡਾ, ਉਤਰਿਆ ਤੁਹਾਡਾ। ਇਹਨਾਂ ਨਾਲ ਸਾਡਾ ਕੁਛ ਨਹੀਂ ਬਣਨਾ, ਤੁਹਾਡਾ ਹੀ ਭੱਠਾ ਬਹੂਗਾ। ਸਾਨੂੰ ਤਾਂ ਹੋਰ ਦੇ ਦੇ ਤੇ ਅਸੀਂ ਹੋਰ ਰੱਖ ਲਾਂਗੇ।
ਕੀ ਹੋ ਗਿਆ? ਰੌਲਾ ਪਾਉਂਦੀ ਜਾਂਦੀ ਆ, ਆਵਾਜ਼ਾਂ ਮਾਰੀ ਜਾਂਦੀ ਐ।
ਉਹ ਬਾਹਰ ਪਤਾ ਨਹੀਂ ਕੌਣ ਟੂਣਾ ਕਰ ਗਿਆ ਵਾ, ਉਹ ਕਿੰਨਾ ਕੁਛ, ਕੋਈ ਨਾਰੀਅਲ ਰੱਖ ਗਿਆ, ਕੋਈ ਨਹੁੰ ਪਾਲਿਸ਼, ਕਿੰਨਾ ਕੁਛ ਹੀ ਰੱਖ ਗਿਆ, ਮੌਲੀ ਤੱਕ ਰੱਖ ਗਿਆ ਵਾ।
ਟੂਣਾ ਕਰਕੇ ਕੋਈ?
ਹਾਂ, ਪਤਾ ਨਹੀਂ ਕੌਣ ਕਰ ਗਿਆ ਤੇ ਕੌਣ ਨਹੀਂ ਕਰ ਗਿਆ। ਮੈਂ ਤਾਂ ਗੱਡੀ ਨੂੰ ਨਿਗਾਹ ਗਈ।
ਨਹੀਂ ਤੇ ਏਦਾਂ ਕੀਤਿਆਂ ਕੀ ਕਿਸੇ ਦਾ ਭਲਾ ਹੋ ਜਾਊਗਾ? ਚੱਲ ਆ ਵੇਖੀਏ, ਤੇ ਤੂੰ ਚੱਕ ਦੇਣਾ ਸੀਗਾ।
ਕੀ ਪਤਾ। ਮੈਂ ਕੋਈ ਨਹੀਂ ਚੱਕਣਾਗਾ, ਆਪੇ ਤੂੰ ਚੱਕ ਦੇ ਚ ਨਾ। ਆਹ ਦੇਖੋ ਕਿਵੇਂ ਕਰ ਗਿਆ ਕੋਈ ਟੂਣਾ।
ਆਹ ਤਾਂ ਯਾਰ ਕਮਾਲ ਹੋਈ ਪਈ ਲੋਕਾਂ ਵਾਲੀ।
ਮੈਨੂੰ ਇੱਕ ਵਾਰੀ ਪਤਾ ਲੱਗ ਜਾਵੇ ਕੌਣ ਕਰਕੇ ਗਿਆ ਟੂਣਾ, ਤੇ ਫਿਰ ਮੈਂ ਵੇਖੀ ਉਹਦੇ ਨਾਲ ਕਿਵੇਂ ਨਿਬੜਦੀ ਗੱਲ ਹੁੰਦੀ।
ਆਪਾਂ ਅਸਲ 'ਚ ਨਾ ਲੋਕਾਂ ਨੂੰ ਪਤਾ ਹੈ ਵੀ ਇਹਨਾਂ ਦੇ ਬਾਹਰ ਤੱਕ ਕੈਮਰਾ ਨਹੀਂ ਆਉਂਦਾਗਾ, ਤੇ ਆਪਾਂ ਇੱਕ ਕੈਮਰਾ ਬਾਹਰ ਲਵਾਈਏ।
ਬਾਹਰ ਲਵਾ, ਸੇਫਟੀ ਵਾਸਤੇ ਚੰਗਾ ਹੁੰਦਾ ਵਾ।
ਆ ਗਰਮੀ 'ਚ ਯਾਰ ਪਤਾ ਨਹੀਂ ਕਿੰਦਾ ਬੇੜਾ ਬਹਿ ਗਿਆ ਵੀ ਤੁਸੀਂ ਦੱਸੋ, ਸਾਨੂੰ ਫੜਾ ਹੀ ਜਾਇਆ ਕਰੋ ਘਰੇ ਜੇ ਜੇ ਕੰਮ ਕਰਨੇ ਨੇ ਤਾਂ।
ਆ ਜਰਦੇ ਨੀ ਗੇ, ਅਗਲੇ ਕਹਿੰਦੇ ਨਵੀਂ ਗੱਡੀ ਖੜੀ, ਨਵਾਂ ਮੋਟਰਸਾਈਕਲ ਏਦਣ ਕਢਾ ਕੇ ਲਿਆਂਦਾ ਤੇ ਸੋਹਣਾ ਬੜਾ ਘਰ ਪਿਆ, ਤਾਂ ਨਹੀਂ ਲੋਕੀ ਜਰਦੇ ਗੇ, ਇਹਨਾਂ ਦਾ ਕੰਮ ਕਾਰ ਚੰਗਾ ਚੱਲਦਾ ਪਿਆ।
ਯਾਰ ਕਮਾਲ, ਮੈਂ ਤਾਂ ਹੈਰਾਨ ਹੀ ਹੋਇਆ ਪਿਆ ਯਾਰ ਵੀ ਤੁਸੀਂ ਮਿਹਨਤ ਕਰੋ, ਕੋਈ ਕੰਮਕਾਰ ਕਰੋ, ਤੁਹਾਨੂੰ ਮਹਾਰਾਜ ਸਭ ਕੁਝ ਦੇਊਗਾ। ਏਦਾਂ ਕੀਤੇ ਭਲਾ ਹੋ ਜਾਊਗਾ?
ਕੀ ਪਤਾ ਉਹਨਾਂ ਨੂੰ ਭਲਾ ਹੋਇਆ ਨਾ, ਤਾਂ ਹੀ ਕਰਕੇ ਜਾਂਦੇ। ਮੈਂ ਤਾਂ ਕਹਿੰਦੀ ਹੋਰ ਦੇ ਦੇਣ ਸਾਨੂੰ, ਸਾਡੇ ਕੰਮ ਆ ਜਾਊਗਾ।
ਤੇ ਤੂੰ ਐਂ ਕਰ, ਚੱਕ ਦੇ, ਤੂੰ ਚੱਕ ਦੇ।
ਮੈਂ ਨਹੀਂ ਚੱਕਣਾ ਚੁੱਕਣਾਗਾ।
ਤੂੰ ਇੰਨਾ ਡਰੀ ਜਾਂਦੀ ਆ, ਚੱਕ ਦੇ ਤੂੰ।
ਨਾ, ਉੱਥੇ ਮਾਰ ਚਲਾ ਕੇ, ਉੱਥੇ ਚੱਕ ਕੇ ਸੱਟ ਕੇ ਆ, ਪਰ ਮੈਂ ਤਾਂ ਹੱਥ
ਚੱਲ ਮੈਂ ਤਾਂ ਚੱਕਦਾ ਯਾਰ, ਭੈੜਾ ਲੱਗਦਾ। ਇੱਕ ਵਾਰੀ ਆਪਾਂ ਕੈਮਰੇ ਕੁਮਰੇ ਵੇਹਣੇ ਆ, ਇੱਕ ਵਾਰੀ ਮੈਂ ਚੱਕ ਕੇ ਲਿਆਉਣਾ, ਕੁਛ ਨਹੀਂ ਹੁੰਦਾਗਾ, ਡਰ ਨਾ ਤੂੰ।
ਤੂੰ ਚੱਕ ਲੈ ਤੇ ਕੈਮਰੇ ਚੈੱਕ ਕਰਵਾ ਇੱਕ ਵਾਰੀ ਤੇ ਵੇਖਦੇ ਕੌਣ ਆਉਂਦਾ ਵਿੱਚ ਤੇ ਕੌਣ ਨਹੀਂ ਆਉਂਦਾਗਾ। ਫਿਰ ਮੈਨੂੰ ਵੇਖੀਂ ਕਿਵੇਂ ਧਾਰਾਂ ਦਿੰਦੀ ਨੂੰ, ਚੰਗੀ ਤਰ੍ਹਾਂ ਪਤਾ ਲੱਗ ਲੈਣ ਦੇ।
ਤੁਸੀਂ ਇੰਨੇ ਪੈਸੇ ਇਹਨਾਂ ਕੰਮਾਂ 'ਚ ਉਜਾੜੀ ਜਾਂਦੇ ਆ ਕੰਜਰੋ, ਇਹ ਤੁਸੀਂ ਆਪਦੇ ਬੱਚਿਆਂ ਜੋਗੇ ਚੀਜ਼ਾਂ ਲਿਜਾਓ, ਹੈਂ, ਐਵੇਂ ਕੀ ਬਣ ਜੂਗਾ ਤੁਹਾਡਾ?
ਸੋਚ ਘਟ ਗਿਆ ਨਾ, ਸੋਚ ਚੰਗੀ ਹੋਵੇ ਤੇ ਬੰਦਾ ਨਾ ਕਰੇ। ਸੋਚ ਘਟ ਗਿਆ, ਲੋਕੀ ਜਰਦੇ ਨਹੀਂ ਗੇ ਵੇਖ ਕੇ ਕਿਸੇ ਨੂੰ।
ਰੱਬ ਵੀ ਐਵੇਂ ਮਦਦ ਨਹੀਂ ਕਰਦਾ ਗਾ ਇਹ ਜੇ ਕੰਮਾਂ ਨਾਲ। ਇਹ ਜੇ ਕੰਮਾਂ ਨਾਲ ਕੀ ਹੋ ਜਾਂਦਾ ਹੈ? ਚੱਲ ਆ ਜਾ, ਕੋਈ ਨਹੀਂ, ਆਪਾਂ ਲਾਉਣੇ ਹਿਸਾਬ ਦਾ। ਐਡੀ ਤੂੰ ਗਰਮ ਨਾ ਹੋ, ਗਰਮੀ ਬਹੁਤ ਹੈ, ਨਾ ਵੀ ਆਪਾਂ ਚੱਕਰ ਚੁੱਕਰ ਆ ਜੇ ਕੋਈ ਤੇ ਅਗਲਾ ਕਹਿਣਾ ਸਾਡਾ ਟੂਣਾ ਚੱਲ ਗਿਆ।
ਸਾਡਾ ਤਾਂ ਕੋਈ ਨਹੀਂ ਬੁਰਾ ਹੁੰਦਾ ਕਿ ਜਿਹੜਾ ਕਰਦਾ ਉਹਨਾਂ ਦਾ ਹੀ ਬੁਰਾ ਹੋਊਗਾ, ਵੇਖੀਂ ਨਾ ਆਇਆ ਕਿਸੇ ਦਿਨ ਤਾਂ ਤਾਂ ਕਹੀਂ।
ਚੱਲ ਆ ਜਾ ਤੂੰ, ਆਪਾਂ ਕਰਦੇ ਆਂ ਗੱਲਬਾਤ।
ਕੰਮ ਬਣ ਹੀ ਗਿਆ। ਚਲੋ ਬਣਨਾ ਹੀ ਸੀਗਾ, ਰੱਬ ਵੀ ਅੱਜ ਮੇਰੇ ਨਾਲ ਸੀਗਾ। ਤੇ ਡੈਡੀ ਤਾਂ ਕਹਿੰਦਾ ਸੀ ਲੈ ਜਾ ਮੋਟਰਸਾਈਕਲ, ਚੱਲ ਨਹੀਂ ਪਰ ਇੱਥੇ ਤਾਂ ਜਾਣਾ ਸੀਗਾ। ਮੈਂ ਆਪ ਹੀ ਡੈਡੀ ਨੂੰ ਕਹਿਤਾ ਵੀ ਰਹਿਣ ਹੀ ਦੋ ਤੁਸੀਂ ਮੋਟਰਸਾਈਕਲ, ਇੱਥੇ ਤਾਂ ਮੈਂ ਜਾਣਾ ਵਾ। ਪਰ ਹਾਲੀ ਵੀ ਮੇਰੇ ਗੱਲ ਚੋਂ ਕੱਲ ਹਾਲੀ ਵੀ ਉਹੀ ਦਿਮਾਗ 'ਚ ਗੱਲ ਚੱਲੀ ਜਾਂਦੀ ਆ ਠਹਿਰ ਕੇ ਵਾਲੀ। ਜਦੋਂ ਮੈਂ ਇੱਥੋਂ ਲੰਘਿਆ ਸੀ, ਬੁੜੀ ਜੀ ਇੱਥੇ ਪਤਾ ਨਹੀਂ ਕੁਛ ਤਾਂ ਕਰ ਰਹੀ ਸੀਗੀ। ਚੱਲ ਆਪਾਂ ਕੀ ਲੈਣਾ, ਜੇ ਕੋਈ ਗਲਤ ਕਰਮ ਕਰ ਰਹੀ ਹੋਊਗੀ ਤਾਂ ਰੱਬ ਆਪੇ ਉਹਨੂੰ ਸਜ਼ਾ ਦਊਗਾ। ਉਹਨਾਂ ਨੂੰ, ਮਾੜੇ ਲੋਕਾਂ ਨੂੰ ਵੇਖਣ ਵਾਲਾ ਹੋਵੇ ਰੱਬ। ਚੱਲ ਆਪਾਂ ਤਾਂ ਘਰੇ ਚੱਲੀਏ। ਅੱਜ ਬੂਹਾ ਜਿਹਾ ਕਿਵੇਂ ਖੁੱਲ੍ਹਾ ਪਿਆ ਵਾ, ਅੱਗੇ ਤਾਂ ਇਸ ਵੇਲੇ ਲੱਗਾ ਹੁੰਦਾ ਵਾ। ਚੱਲ ਅੰਦਰ ਜਾ ਕੇ ਪੁੱਛਦੇ ਆਂ।
ਆਹ ਵੇਖ ਲੈ ਯਾਰ, ਲੋਕਾਂ ਦਾ ਹਾਲ ਵੇਖ ਲੈ। ਆ ਨਰੇਲ ਨਰੂਲ ਤੁਸੀਂ ਸਾਨੂੰ ਘਰੇ ਹੀ ਫੜਾ ਜਾਓ, ਏਦਾਂ ਕਿਸੇ ਦਾ ਭਲਾ ਹੋ ਜਾਂਦਾ ਹੈ? ਜੇ ਏਦਾਂ ਭਲਾ ਹੋ ਜਾਂਦਾ ਹੁੰਦਾ ਤੇ ਫਿਰ ਲੋਕਾਂ ਨੂੰ ਕੀ ਲੋੜ ਸੀਗੀ ਕੰਮਕਾਰ ਕਰਨ ਦੀ? ਕੀ ਲੋੜ ਸੀ ਆਰਮੀਆਂ ਨੂੰ ਖਿਲਾਰਨ ਦੀ ਉੱਥੇ ਬਾਰਡਰਾਂ ਤੇ? ਏਦਾਂ ਹੀ ਟੂਣੇ ਟਪਾਣੇ ਕਰਕੇ ਕੰਮ ਚੱਲ ਜਾਂਦਾ। ਆ ਗਿਆ ਨਾ?
ਹਾਂ ਹਾਂ, ਆ ਗਿਆ। ਕਿਵੇਂ ਉਦਾਸ ਜੇ ਬੈਠੇ ਹੋਏ ਹੋ? ਮੇਰਾ ਤਾਂ ਕੰਮ ਬਣ ਗਿਆ।
ਬਣ ਗਿਆ ਤੇਰਾ ਕੰਮ?
ਹਾਂ ਹਾਂ, ਮੇਰਾ ਕੰਮ ਤਾਂ ਬਣ ਗਿਆ। ਉਹਨਾਂ ਨੂੰ ਤਾਂ ਮੈਂ ਪਸੰਦ ਹੀ ਬੜਾ ਆਇਆ, ਉਹਨਾਂ ਨੇ ਤਾਂ ਮੈਨੂੰ ਰੱਖ ਲਿਆ ਹੁਣੇ ਕੰਮ ਤੇ। ਉਹ ਕਹਿੰਦੇ ਕੱਲ ਤੋਂ ਆ ਜਾ ਕਰੀ ਸੁਬਾਹ ਤੋਂ ਹੀ ਤੂੰ ਕੰਮ ਤੇ।
ਲੈ ਵੇਖ ਲੈ।
ਸ਼ਾਬਾਸ਼।
ਲੈ ਵੇਖ ਲੈ, ਆ ਹੁਣ ਆ ਵੇ ਭਰਾਵਾ, ਉਦਾਸ ਕਾਹਤੋਂ ਆ? ਆਪਣੇ ਬੂਹੇ ਅੱਗੇ ਕੋਈ ਟੂਣਾ ਕਰ ਗਿਆ, ਇੱਧਰ ਵੇਖ ਤੂੰ।
ਟੂਣਾ ਕਰ ਗਿਆ?
ਹੋਰ ਹੀ ਯਾਰ।
ਕੋਈ ਪਤਾ ਲੱਗਾ ਵੀ ਕਿੰਨੇ ਕੀਤਾ ਜਾਂ ਕਿਵੇਂ?
ਤੇ ਜੇ ਐ ਪਤਾ ਲੱਗ ਜਾਂਦਾ ਤੇ ਫਿਰ ਅਗਲਾ ਚੋਰੀ ਛਿੱਪੀ ਕਿਉਂ ਕਰਕੇ ਜਾਂਦਾ? ਤੇ ਵੇਖ ਲੈ, ਟੂਣਾ ਵੀ ਕੀਤਾ ਤਾਂ ਵੀ ਵੇਖ ਲੈ ਕੰਮ ਬਣ ਗਿਆ। ਲੈ ਇੱਥੋਂ ਨਹੀਂ ਰੱਬ ਦੇ ਰੰਗਾਂ ਦਾ ਪਤਾ ਲੱਗਦਾ। ਕਿੱਡਾ ਯਾਰ ਮਾੜੇ ਲੋਕ ਆ ਵੀ ਤੁਸੀਂ ਕੰਮਕਾਰ ਕਰੋ, ਮਿਹਨਤ ਕਰੋ। ਆਹ ਹੁਣ ਗਰਮੀ 'ਚ ਗਿਆ ਤੇ ਕੰਮ ਬਣ ਗਿਆ ਨਾ। ਤੇ ਜੇ ਇਦਾਂ ਹੀ ਕਿਸੇ ਦਾ ਕੋਈ ਭਲਾ ਹੁੰਦਾ ਤੇ ਫਿਰ ਤੇ ਲੋੜ ਹੀ ਨਹੀਂ ਸੀਗੀ ਮਿਹਨਤ ਕਰਨ ਦੀ।
ਮੈਨੂੰ ਨਾ ਇੱਕ ਬੁੜੀ ਤੇ ਸ਼ੱਕ ਆ, ਸ਼ਾਇਦ ਉਹਨੇ ਆਹ ਕੰਮ ਕੀਤਾ ਹੋ ਸਕਦਾ ਵਾ।
ਯਾਰ ਕੈਮਰੇ ਆਪਾਂ ਨਾ ਐਵੇਂ ਕਿਸੇ ਤੇ ਇਲਜ਼ਾਮ ਨਹੀਂ ਲਾ ਸਕਦੇ। ਕੈਮਰੇ ਜਿਹੜੇ ਨੇ ਨਾ ਆਪਣੇ, ਉਹ ਉੱਥੋਂ ਤੱਕ ਮਾਰ ਨਹੀਂ ਕਰਦੇਗੇ। ਆਪਾਂ ਵੀ ਮੂਰਖ ਆਂ, ਆਪਾਂ ਨੂੰ ਇੱਕ ਬਾਹਰ ਵੀ ਕੈਮਰਾ ਲਾਉਣਾ ਚਾਹੀਦਾ, ਗੱਡੀ ਵੀ ਖੜੀ ਹੁੰਦੀ ਆ ਆਪਣੀ ਬਾਹਰ।
ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਕਹਿੰਦੇ ਸੀਗੇ ਕਿ ਬਾਹਰ ਇੱਕ ਕੈਮਰਾ ਲੱਗਾ ਬਹੁਤ ਜ਼ਰੂਰੀ ਹੋਣਾ ਚਾਹੀਦਾ, ਜ਼ਰੂਰੀ ਕੈਮਰਾ ਲੱਗਾ ਹੋਣਾ ਚਾਹੀਦਾ ਉੱਥੇ। ਫਿਰ ਮੈਂ ਕਿਹਾ ਨਹੀਂ, ਪਰ ਜੇ ਕੋਈ ਗਲਤ ਕੰਮ ਕਰਦਾ ਪਿਆ ਹੋਊਗਾ ਤਾਂ ਰੱਬ ਆਪੇ ਵੇਖ ਲੂਗਾ।
ਨਹੀਂ ਨਹੀਂ,
ਮੈਂ ਉਹਨੂੰ ਟੂਣਾ ਕਰਦੀ ਨੂੰ ਦੇਖਿਆ ਤਾਂ ਨਹੀਂਗਾ, ਪਰ ਮੈਨੂੰ ਉਹਦੇ ਉੱਤੇ ਸ਼ੱਕ ਜਿਹਾ ਉਦੋਂ ਹੀ ਪੈ ਗਿਆ ਸੀਗਾ ਵੀ ਇਹ ਕੋਈ ਗਲਤ ਕੰਮ ਕਰਦੀ ਪਈ ਆ।
ਬਸ ਫਿਰ ਉਸੇ ਨੇ ਹੀ ਕੀਤਾ ਹੀ, ਹੋਰ ਕਿਸੇ ਨੇ ਕਾਹਦਾ ਕਰਨਾ ਜਿਹੜੀ ਭੱਜ ਕੇ ਗਈ।
ਹੋਰ ਕਿਸੇ ਨੇ ਕਾਹਦਾ ਕਰਨਾ, ਉਹਨੇ ਕੀਤਾ ਵਾ। ਤੁਸੀਂ ਨਾ ਹੁਣ ਸਾਰੇ ਦੋਨਾਂ ਨੇ ਇਦਾਂ ਕਰਨਾ ਵਾ, ਜਦੋਂ ਵੀ ਉਹ ਬੁੱਢੀ ਆਊਗੀ ਨਾ, ਤੁਸੀਂ ਉਹਨੂੰ ਇਹ ਨਹੀਂਗਾ ਕਹਿਣਾ ਕਿ ਸਾਡੇ ਤਾਂ ਯਾਰ ਟੂਣਾ ਕਰਕੇ ਜੇ ਕੋਈ, ਉਹਨੂੰ ਕਹੀਂ ਅਸੀਂ ਤੈਨੂੰ ਵੇਖ ਲਿਆ, ਕੈਮਰੇ ਦੇ ਵਿੱਚ ਹੀ ਦੇਖ ਲਿਆ।
ਹਾਂ। ਅੱਛਾ। ਯਾਰ ਆਊਗੀ, ਉਹਨੇ ਕਾਹਦਾ ਆਉਣਾ ਹੈ? ਅਸੀਂ ਜਾਂਦੇ ਆ ਉਹਦੇ ਕੋਲੇ।
ਆਪਾਂ ਉਹਦੇ ਕੋਲ ਹੀ ਜਾਂਦੇ ਹਾਂ।
ਨਹੀਂ, ਤੂੰ ਰਹਿਣ ਦੇ, ਤੈਨੂੰ ਨਹੀਂ ਲੋੜ।
ਨਹੀਂ ਨਹੀਂ, ਤੂੰ ਰਹਿਣ ਦੇ।
ਉਹਨੇ ਕਹਿਣਾ ਮੁੰਡੇ ਨੂੰ ਸਿਖਾ ਸਕੂ ਕੇ ਲੈ ਆਏ ਨੇ। ਅਸੀਂ ਦੋਵੇਂ ਜਾਂਦੇ ਆ ਉਹਦੇ ਕੋਲੇ ਤੇ ਉਹਨੂੰ ਆਪਾਂ ਨਾ, ਇਹਨੇ ਦੱਸਿਆ ਆਪਾਂ ਨੂੰ, ਝੂਠ ਤਾਂ ਹੋ ਨਹੀਂ ਸਕਦਾ। ਤੇ ਮੈਨੂੰ ਵੀ ਪਤਾ ਉਹੋ ਹੀ ਸਾਲਾ ਮਚੇਵਾਂ ਜੇ ਕਰਦੀ ਹੈ ਵੀ ਗੱਡੀਆਂ ਲੋਕਾਂ ਕੋਲੇ, ਮੋਟਰਸਾਈਕਲ, ਉਹਦੇ ਵੀ ਮੇਰੇ ਕੋਲੇ ਖੜੀ ਸੀ।
ਓਏ ਉਹਦੇ ਨਾ ਮੁੰਡੇ ਦਾ ਕੰਮ ਨਹੀਂ ਚੱਲਦਾਗਾ।
ਆਪਾਂ ਖੇਡੀਏ ਇੱਕ ਸਕੀਮ, ਸਕੀਮ ਨਾਲ ਕੰਮ ਚੱਲਣਾ ਹੈ, ਪਤਾ ਕਿਵੇਂ? ਉਹਨੂੰ ਆਪਾਂ ਜਾ ਕੇ ਨਾ ਉਹਨੂੰ ਮਾਈ ਨੂੰ ਕਹਿੰਦੇ ਆ ਵੀ ਸਾਡੇ ਕੈਮਰੇ 'ਚ ਸਾਰਾ ਕੁਝ ਆ ਗਿਆ ਹੈ।
ਹਾਂ, ਵੀ ਅਸੀਂ ਤਾਂ ਤੈਨੂੰ ਦੇਖ ਹੀ ਲਿਆ ਵਾ।
ਹਾਂ, ਵੀ ਅਸੀਂ ਤੈਨੂੰ ਦੇਖ ਲਿਆ ਭਾਈ, ਹੁਣ ਤੂੰ ਨਹੀਂ ਮੰਨਦੀ ਤੇ ਚੱਲ ਸਾਡੇ ਨਾਲ ਤੇ ਕੈਮਰੇ ਤੂੰ ਹੀ ਚੈੱਕ ਕਰ ਲੈ, ਤੇਰੀ ਫੋਟੋ ਆ ਗਈ ਹੈ ਵਿੱਚ।
ਹਾਂ,
ਤੇ ਭਾਈ ਆ ਤੂੰ ਟੂਣਾ ਟਪਾਣਾ ਕੀਤਾ ਹੈ, ਤੇ ਅਸੀਂ ਤਾਂ ਭਾਈ ਤੇਰੇ ਤੇ ਫਿਰ ਦਾਵਾ ਠੋਕਣਾ ਹੈ ਵੀ ਤੂੰ ਸਾਡੇ ਘਰ ਦੇ ਅੱਗੇ ਟੂਣਾ ਟਪਾਣਾ ਕਰਨ ਵਾਲੀ ਕੌਣ ਹੋਣੀ ਹੈ।
ਆਪਾਂ ਨੂੰ ਹੁਣੇ ਸੱਚ ਤੇ ਝੂਠ ਦਾ ਹੁਣੇ ਪਤਾ ਲੱਗ ਜੂਗਾ। ਉਹ ਭੈਣ ਸ਼ਿੰਦੋ ਤੁਹਾਨੂੰ ਪਤਾ ਤੇ ਹੈਗੀ ਆ, ਉਹ ਬਾਬਿਆਂ ਦੇ ਚੱਕਰਾਂ 'ਚ ਪਈ ਰਹਿੰਦੀ ਆ।
ਉਹ ਵੀ ਜਾਂਦੀ ਆ।
ਉਹਨੇ ਕਹਿਤਾ ਹੋਣਾ ਇਹਨੂੰ ਵੀ।
ਚੱਲ ਆਪਾਂ ਤੂੰ ਐ ਕਰ, ਚੱਲ ਕੋਈ ਨਹੀਂ, ਤੂੰ ਪਾਣੀ ਪੂਣੀ ਪੀ ਤੇ ਆਪਾਂ ਦੋਵੇਂ ਚੱਲਦੇ ਹਾਂ ਮਾਈ ਦੇ ਕੋਲ
ਚੱਲ।
ਹਾਂ, ਤੁਸੀਂ ਦੋਨੋਂ ਜਾ ਕੇ ਆਓ ਤੇ ਮੈਨੂੰ ਆ ਕੇ ਸਾਰਾ ਕੁਝ ਦੱਸ
ਹੈਂ।
ਕੋਈ ਨੀ, ਫਿਰ ਪਤਾ ਲੱਗ ਲੈਂਦੇ ਮੈਨੂੰ, ਫਿਰ ਮੈਂ ਨਹੀਂ ਨਾ ਛੱਡਦੀ।
ਦਿਆ ਜੇ।
ਉਹਨੇ ਪਹਿਲਾਂ ਨਾ ਬੋਲੀ, ਅਗਲਾ ਪਹਿਲਾਂ ਜਿੰਨਾ ਚਿਰ ਮੰਨਦਾ ਨਹੀਂ ਨਾ,
ਨਹੀਂ ਨਹੀਂ, ਆਪਾਂ ਸਕੀਮ ਖੇਡਦੇ ਨਾ, ਆਪਾਂ ਕਹਾਂਗੇ ਤੇਰੀ ਫੋਟੋ ਆਈ ਕੈਮਰੇ 'ਚ, ਚਲਾ ਚੈੱਕ ਕਰਾ।
ਜਿੰਨਾ ਚਿਰ ਮੰਨਦੀ ਨਹੀਂ ਓਨਾ ਚਿਰ ਨਹੀਂ ਕੁਛ ਕਹਿਣਾ।
ਸਾਡਾ ਤਾਂ ਵਿੱਚੇ ਹੀ ਰੁਕ ਗਿਆ। ਅਸੀਂ ਪਤਾ ਨਹੀਂ ਰੱਬ ਦੇ ਕੀ ਮਾਂਹ ਮਾਰੇ ਨੇ। ਲੋਕਾਂ ਦੇ ਵੇਖ ਜਾ ਕੇ ਐਡੇ ਐਡੇ ਚੁਬਾਰੇ ਤੇ ਐਡੇ ਐਡੇ ਘਰ ਪਾਏ ਨੇ, ਤੇ ਵੇਖ ਜਾ ਕੇ ਗੱਡੀਆਂ ਮੋਟਰਸਾਈਕਲ ਘਰੇ ਖੜੇ, ਤੇ ਸਾਡਾ ਵਿੱਚੇ ਹੀ ਰੁਕ ਗਿਆ। ਪਤਾ ਨਹੀਂ ਅਸੀਂ ਕੀ ਰੱਬ ਦੇ ਮਾਂਹ ਮਾਰੇ ਨੇ। ਬਾਬੇ ਕੋਲ ਤਾਂ ਗਈ ਸੀ, ਉਹ ਤਾਂ ਕਹਿੰਦਾ ਸੀ ਬੀਬੀ ਤੇਰਾ ਕੰਮ ਚੱਲ ਪਏਗਾ। ਪਤਾ ਨਹੀਂ ਹੁਣ ਕੀ ਉਹਨੇ ਦਿੱਤਾ ਬਣਾ ਕੇ, ਜੇ ਤਾਂ ਚੱਲ ਪਿਆ ਤੇ ਫਿਰ ਤਾਂ ਵਾਹ ਵਾਹ, ਤੇ ਨਹੀਂ ਤਾਂ ਕਰਕੇ ਜਿਹੜਾ ਲੋਕਾਂ ਦੇ ਅੱਗੇ ਉਹ ਵੀ ਪਛਤਾਨੀ ਪਈ ਆਂ।
ਅੱਜ ਨਾ ਆਪਾਂ ਗੱਲ ਕੀਤੀ ਤੇ ਇਹ ਤੇ ਕੰਮ ਵੱਧ ਜਾਣਾ ਹੈ। ਅਗਲਿਆਂ ਨੇ ਤੇ ਕਹਿਣਾ ਵੀ ਸਾਨੂੰ ਕੀ ਕਹਿੰਦਾ ਕੋਈ, ਹਨਾ?
ਸਹੀ ਗੱਲ ਏ।
ਤੇ ਐਵੇਂ ਹੁੰਦਾ ਤਾਂ ਕੁਛ ਨਹੀਂ, ਪਰ ਫਿਰ ਵੀ ਸਾਡੇ ਘਰਾਂ ਦੇ ਅੱਗੇ ਕਿਉਂ ਐ ਕਰੇ? ਹਾਂ। ਤੇ ਉਹ ਮਾਈ ਨਾਲ ਅੱਜ ਆਪਾਂ ਗੱਲ ਕਰਕੇ ਹੀ ਆਉਣੀ ਭਲਾ, ਜੋ ਮਰਜ਼ੀ ਹੋ ਜੇ।
ਹਾਂ, ਇਹਦੇ ਕੰਨਾਂ 'ਚ ਅੱਜ ਕੱਢ ਕੇ ਆਉਣੀ, ਗਾਂਹ ਤੇ ਕੰਮ ਇਹਦਾ ਕਰਦੀ ਨਹੀਂ ਆਪਣੇ ਬੂਹੇ ਦੇ ਅੱਗੇ।
ਉਹ ਖੜੀ ਏ, ਇੱਥੇ ਘਰ ਪਾਉਂਦੇ ਪਏ, ਇੱਥੇ ਹੀ ਆਵਾਜ਼ ਮਾਰ ਲੈਨੇ ਆਪਾਂ, ਇਹਦੇ ਘਰੇ ਜ਼ਰੂਰ ਜਾਣਾ, ਲੜਨਾ ਜ਼ਰੂਰ ਆਪਾਂ। ਹਾਂ। ਓ ਮਾਈ, ਗੱਲ ਸੁਣ।
ਹਾਂ ਪੁੱਤ, ਕੀ ਗੱਲ ਏ?
ਗੱਲ ਕੀ ਦਸੀਏ ਤੈਨੂੰ ਆਂਟੀ, ਇਹ ਤੈਨੂੰ ਆਏ ਤਾਂ ਵੀ ਸਾਡੇ ਨਾ ਦਰਵਾਜ਼ੇ ਦੇ ਅੱਗੇ ਕਿਸੇ ਦਾ ਬੇੜਾ ਵਹਿ ਗਿਆ, ਆ ਵੇਖ ਟੂਣਾ ਕਰ ਗਿਆ ਕੋਈ।
ਕੁੱਤੀ ਜਨਾਨੀ ਸਾਡੇ ਬੂਹੇ ਦੇ ਅੱਗੇ ਟੂਣਾ ਕਰਕੇ ਗਈ ਚਲੀ।
ਲੋਕੀ ਬਹੁਤ ਉਤਰੇ ਨੇ, ਬੜਾ ਕੁਛ ਕਰਦੇ ਨੇ ਆਪਦਾ ਘਰ ਬਾਰ ਬਚਾਉਣ ਦੇ ਮਾਰੇ ਨਾ, ਕਹਿੰਦੇ ਵੀ ਸਾਡਾ ਬਣ ਜਾਏ ਤੇ ਅਗਲੇ ਦਾ ਢੱਠ ਜਾਵੇ।
ਤੇ ਅਸੀਂ ਹੁਣ।
ਦੁਨੀਆ ਬਹੁਤ ਗੰਦੀ ਪਈ ਏ।
ਹਾਂ। ਸਾਡੇ ਲੱਗੇ ਕੈਮਰੇ ਤੇ ਕੈਮਰਿਆਂ ਦੇ ਵਿੱਚ ਸਾਰਾ ਕੁਝ ਆ ਗਿਆ ਹੈ। ਤੇ ਇੱਕ ਸਾਨੂੰ ਕਿਸੇ ਬੰਦੇ ਨੇ ਦੱਸਿਆ ਵੀ ਕੌਣ ਕਰਕੇ ਗਿਆ, ਸਾਨੂੰ ਸਾਰਾ ਕੁਝ ਹੀ ਪਤਾ ਲੱਗ ਗਿਆ।
ਸਾਨੂੰ ਪਤਾ ਲੱਗ ਗਿਆ ਵੀ ਕੌਣ ਕਰਕੇ ਗਿਆ ਤੇ
ਹਾਂ, ਕੌਣ ਕਰ ਗਿਆ ਸਾਨੂੰ ਤਾਂ ਆਪ ਨਹੀਂ ਪਤਾ ਭਾਈ। ਆਂਢ ਗੁਆਂਢ ਕਿਤੇ ਜਾ ਕੇ ਪੁੱਛੋ, ਸਾਨੂੰ ਪਤਾ ਹੁੰਦਾ ਸੀ ਤੁਹਾਨੂੰ ਦੱਸ ਦਿੰਦੇ।
ਕੈਮਰੇ 'ਚ ਫੋਟੋ ਆ ਗਈ ਆ ਉਹ ਬੰਦੇ ਦੀ, ਜਿੰਨੇ ਇਹ ਕੰਮ ਕੀਤਾ ਨਾ ਟੂਣਾ ਟਪਾਣਾ, ਉਹਦਾ ਕੈਮਰੇ 'ਚ ਮੂੰਹ ਆ ਗਿਆ।
ਆਪੇ ਉਹਦਾ ਬੇੜਾ ਬਹਿ ਜਾਏਗਾ ਜਿਹਨੇ ਕੀਤਾ।
ਤੇ ਤੂੰ ਹੀ ਕੀਤਾ, ਹੋਰ ਕਿਹਨੇ ਕੀਤਾ?
ਮੈਂ ਕਿੱਥੋਂ ਕੀਤਾ? ਨਾ ਮੈਂ ਗਈ, ਨਾ ਮੈਂ ਆਈ, ਐਵੇਂ ਤੁਸੀਂ ਮੇਰੇ ਨਾਂ ਲਾਈ ਜਾਂਦੇ ਜੇ।
ਰੱਖਦੀ ਦੀ ਨਾ ਸਾਰੀ ਫੋਟੋ ਆਈ ਵਿੱਚ।
ਕੈਮਰੇ ਦੇ ਵਿੱਚ, ਹਾਂ। ਤੇ ਇੱਕ ਬੰਦੇ ਨੇ ਤੈਨੂੰ ਵੇਖਿਆ ਭੱਜੀ ਆਉਂਦੀ ਨੂੰ, ਤੇ ਅਸੀਂ ਤੇਰੇ ਤੇ ਠੋਕਣ ਲੱਗੇ ਦਾਵਾ ਵੀ ਤੂੰ ਸਾਡੇ ਬੂਹਿਆਂ ਦੇ ਵਿੱਚ ਜਾ ਕੇ ਟੂਣੇ ਟਪਾਣੇ ਕਰਦੀ ਫਿਰਦੀ ਆਂ।
ਨਾ ਪੁੱਤ, ਐਂ ਨਾ ਕਰੋ, ਮੈਥੋਂ ਗਲਤੀ ਹੋ ਗਈ।
ਲੈ, ਗਲਤੀ
ਮੈਂ ਕਰ ਬੈਠੀ। ਮੈਨੂੰ ਨਾ ਉਤਰੇ ਸਿਆਣੇ ਛਿੰਦੋ ਨੇ, ਉਤਰੀ ਨੇ ਮੈਨੂੰ ਦੱਸਿਆ, ਸਿਆਣਾ ਬੜਾ ਚੰਗਾ ਏ ਤੇ ਭਾਈ ਤੇਰਾ ਘਰ ਬਾਰ ਬਣ ਜਾਏਗਾ, ਨਾਲੇ ਤੇਰੇ ਗੱਡੀਆਂ ਮੋਟਰਾਂ ਆ ਜਾਣਗੀਆਂ।
ਲਿਖਿਆ ਤੈਨੂੰ ਹੋਰ
ਤੇ ਮੈਂ ਉਹਦੇ ਆਖੇ ਲੱਗ ਕੇ, ਗੁਰੂ ਨੂੰ ਮੰਨਣ ਵਾਲੀ, ਤੇ ਮੈਂ ਉਧਰ ਚਲੀ ਗਈ। ਤੇ ਮੈਂ ਐਵੇਂ ਪੰਗਾ ਲੈ ਕੇ ਨਾ ਮੇਰਾ ਕੁਛ ਬਣਿਆ। ਆ ਘਰ ਮੇਰਾ ਵੇਖ ਲੈ, ਅੱਧ ਚ ਪਿਆ ਏ।
ਜਾ ਵੇ, ਤੂੰ ਸਾਡਾ ਕੀਤਾ ਨਾ ਤੇ ਸਾਡਾ ਵਾਹਿਗੁਰੂ ਨੇ ਕੁਛ ਨਹੀਂ ਵਿਗਾੜਿਆ। ਸਾਡੇ ਮੁੰਡੇ ਨੂੰ ਤਾਂ ਨੌਕਰੀ ਵੀ ਮਿਲ ਗਈ। ਜੇ ਐਂ ਕੀਤਿਆਂ ਤਰੱਕੀ ਮਿਲਦੀ ਹੁੰਦੀ ਤੇ ਫਿਰ ਲੋਕਾਂ ਨੂੰ ਕੀ ਲੋੜ ਸੀ ਕੰਮ ਕਾਰ ਕਰਨ ਦੀ? ਲੋਕ ਇਸੇ ਤਰ੍ਹਾਂ ਟੂਣੇ ਟਪਾਣੇ ਕਰ ਦਿੰਦੇ ਤੇ ਪੈਸਾ ਬਣ ਜਾਣਾ ਕਰਨਾ ਸੀ।
ਅੱਜ ਨੂੰ ਤਾਂ ਅਮੀਰ ਬਣ ਜਾਣਾ ਸੀਗਾ ਲੋਕਾਂ ਨੇ।
ਚੱਲ ਕੋਈ ਨਾ ਪੁੱਤ, ਮੈਥੋਂ ਗਲਤੀ ਹੋ ਗਈ।
ਚੱਲ ਤੂੰ ਮੰਨ ਗਈ ਐ, ਹੱਥ ਜੋੜਦੀ ਆਂ, ਇੱਕ ਵਾਰੀ ਤਾਂ ਤੈਨੂੰ ਛੱਡਤਾ ਸੀ ਭਾਈ, ਤੇ ਸਾਨੂੰ ਕੋਈ ਗੁੱਸਾ ਨਹੀਂ ਤੇਰੇ ਨਾਲ, ਕੋਈ ਗਿਲਾ ਨਹੀਂ।
ਛੱਡਣਾ ਨਹੀਂ ਸੀ ਅਸੀਂ, ਛੱਡੀ ਜਾਂਦੇ ਆ।
ਛੱਡਤਾ ਤੈਨੂੰ ਇੱਕ ਵਾਰੀ, ਪਰ ਇਸ ਤਰ੍ਹਾਂ ਵੀ ਗਾਂਹ ਤੋਂ ਭਾਈ ਸਾਡੇ ਘਰ ਦੇ ਬਾਰ ਮੂਹਰੇ ਤੂੰ ਇਹ ਜਿਹੇ ਕੰਮ ਨਹੀਂ ਕਰਨੇ।
ਮੈਂ ਪੁੱਤ ਸਾਰੀ ਉਮਰ ਇਹੋ ਜਿਹਾ ਕੰਮ ਕੀਤਾ ਨਹੀਂ, ਨਾ ਮੈਂ ਕਰਦੀ। ਮੈਂ ਤਾਂ ਮਹਾਰਾਜ ਨੂੰ ਮੰਨਣ ਵਾਲੀ ਆਂ, ਮੈਂ ਤਾਂ ਹੁਣ ਮਹਾਰਾਜ ਨੂੰ ਮੰਨਾਂਗੀ।
ਚੱਲ ਆਪਾਂ ਚੱਲੀਏ ਯਾਰ, ਜ਼ਰੂਰੀ ਮੂੰਹ ਲੱਗਣਾ ਹੈ।
ਕਿਸੇ ਦੇ ਮਗਰ ਲੱਗ
ਚੱਲ ਕੋਈ ਨਹੀਂ, ਆ ਤੇਰੇ ਵੀ ਅਸੀਂ ਜੋੜੇ ਹੱਥ ਭਾਈ, ਸਾਡੇ ਨਾ ਹੁਣ ਅੱਜ ਤੋਂ ਬਾਅਦ ਚ ਇਹ ਜਿਹਾ ਕੰਮ ਕਰੀਂ। ਚੱਲ ਵੇਖ ਲੈ ਆਪਣਾ ਤਾਂ ਆਹ ਜਿਹੜਾ ਆਪਾਂ ਐਵੇਂ ਹੀ ਉਹਨੂੰ ਪੈਰਾਂ ਚੋਂ ਕੱਢਿਆ ਤੇ ਕੰਮ ਆ ਗਿਆ। ਤੇ ਝੂਠ ਦੇ ਪੈਰ ਨਹੀਂ ਹੁੰਦੇ, ਮੰਨ ਗਈ ਕਿ ਨਹੀਂ?
ਮੈਂ ਤਾਂ ਜੀ ਮੰਨ ਗਈ, ਵੇਖ ਲੈ ਜਨਾਨੀ ਹੈ ਨਾ।
ਉਹ ਮੈਂ ਤਾਂ ਕਿਹਾ ਚੱਲ ਬਜ਼ੁਰਗ ਹੈਗੀ ਆ, ਹੱਥ ਜੋੜੀ ਜਾਂਦੀ ਆ, ਆਂਢ ਗੁਆਂਢ ਹੈ, ਤੇ ਕੀ ਆਪਾਂ ਇਹਨੂੰ ਹੁਣ ਦਾਵਾ ਠੋਕਾਂਗੇ ਤੇ ਕੀ ਮਨ ਆਪਦਾ ਵੀ ਦੁਖੀ ਹੁੰਦਾ।
ਹਾਂ, ਨਾਲੇ ਬਜ਼ੁਰਗ ਹੈਗੀ।